ਇਸ ਟਾਈਮ ਅਸੀਂ ਖੜੇ ਹਾਂ ਪਟਿਆਲਾ ਲੋਕ ਸਭਾ ਹਲਕਾ ਨਾਭਾ ਵਿਖੇ। ਅਸੀਂ ਜਾਣਦੇ ਹਾਂ ਲੋਕਾਂ ਤੋਂ ਕਿਹੜੇ ਮੁੱਦਿਆਂ ਤੇ ਲੋਕ ਆਪਣੇ ਉਮੀਦਵਾਰ ਦੀ ਚੋਣ ਕਰਨਗੇ।
ਸਭ ਤੋਂ ਵੱਡਾ ਮੁੱਦਾ ਜੀ ਭ੍ਰਿਸ਼ਟਾਚਾਰ ਦਾ ਜੀ। ਜਿਹੜਾ ਨੇਤਾ ਇਮਾਨਦਾਰ ਹੋਊ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ।
ਇੱਕ ਵਾਰੀ ਵੋਟਾਂ ਤੋਂ ਬਾਅਦ ਉਹ ਦੁਬਾਰਾ ਮੁੜ ਕੇ ਦਿਖਦੇ ਨਹੀਂ ਹੈਗੇ।
ਤਾਂ ਜਿਹੜੇ ਪਹਿਲਾਂ ਜਿੱਤ ਕੇ ਗਏ ਨੇ, ਪੰਜ ਸਾਲ ਚਾਰ ਤਿੰਨ ਹੋ ਗਏ, ਆ ਕੇ ਨਹੀਂ ਖੜਿਆ ਕੋਈ। ਸਾਡੇ ਪਿੱਛੇ ਕੋਈ ਨਹੀਂ ਜੋ ਕਰਦਾ, ਇਹਦਾ ਆਪਣੀ ਕੁਰਸੀ ਦੁਆਰਾ ਆਪਣੇ ਪੈਸਿਆਂ ਨੂੰ ਆ।
ਸਾਨੂੰ ਤਾਂ ਜੀ ਫ੍ਰੀ ਬਿਜਲੀ ਚਾਹੀਦੀ ਨਹੀਂ ਹੈਗੀ ਜੀ। ਸਾਡੇ ਤਾਂ ਬੱਚੇ ਨੌਕਰੀਆਂ ਤੇ ਲਵਾ ਦੇਣੇ, ਅਸੀਂ ਬਿਜਲੀ ਕੀ ਕਰਨੀ ਹੈ ਜੀ?
ਮੇਰੇ ਬੱਚੇ ਦੋਨੋਂ ਪੜ੍ਹੇ ਹੋਏ ਹੈ, ਬੀ ਕਾਮ ਕਰੀ ਵੀ ਹੈ, ਨੌਕਰੀਆਂ ਦੇ ਧੱਕੇ ਖਾਂਦੇ।
ਮਜ਼ਦੂਰ ਪਾਰਟੀ ਦੀ ਕਿਸੇ ਵੀ ਕਦਰ ਨਹੀਂ ਪਾਈ, ਖਾ ਕੇ ਇਹਦੀ ਖੱਲ ਵੇਚ ਕੇ ਵੇਲੇ ਵੇਲੇ ਸਿਰ ਜਿਹਦੇ ਹੱਥ ਆਈ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਜੂਨ ਨੂੰ VOTING ਹੋਣੀ ਹੈ। ਇਸ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਖੇਤਰ ਦੇ ਵਿੱਚ ਚੋਣ ਪ੍ਰਚਾਰ ਸਿਖਰਾਂ ਤੇ ਹੈ। ਗੱਲ ਪਟਿਆਲਾ ਲੋਕ ਸਭਾ ਹਲਕੇ ਦੀ ਕਰਨ ਜਾ ਰਹੇ ਹਾਂ, ਜਿੱਥੇ ਕੁੱਲ ਤਕਰੀਬਨ ਚਾਰ ਜਿਹੜੇ ਮੇਨ ਕੈਂਡੀਡੇਟ ਉਹਨਾਂ ਦੇ ਵਿੱਚ ਮੁਕਾਬਲਾ ਵੇਖਣ ਨੂੰ ਮਿਲ ਰਿਹਾ, ਜਿਨ੍ਹਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਗੱਲ ਕੀਤੀ ਜਾਵੇ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ, ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ, ਬੀਜੇਪੀ ਦੇ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਵੱਲੋਂ ਵੱਖ-ਵੱਖ ਖੇਤਰਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ। ਫਿਲਹਾਲ PTC News ਦੇ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼ ਦੇ ਵਿੱਚ ਕਿਹੜੇ ਮੁੱਦਿਆਂ ਤੇ ਜਿਹੜੇ ਵੋਟਰ ਨੇ ਇਸ ਵਾਰ ਵਿਧਾਨ ਸਭਾ ਹਲਕਾ ਨਾਭਾ ਵਿਖੇ ਆਪਣੇ ਉਮੀਦਵਾਰ ਨੂੰ ਵੋਟ ਕਰਨਗੇ, ਜਾਣਦੇ ਹਾਂ ਨਾਭਾ ਦੇ ਇਹਨਾਂ ਲੋਕਾਂ ਕੋਲੋਂ ਕਿਸ ਮੁੱਦੇ ਦੇ ਉੱਪਰ ਜਿਹੜੇ ਲੋਕ ਨੇ, ਜਿਹੜੇ ਉਮੀਦਵਾਰ ਖੜੇ ਨੇ, ਉਹਨਾਂ ਨੂੰ ਕਿਹੜੇ-ਕਿਹੜੇ ਸਵਾਲ ਕਰਨਗੇ। ਸਾਡੇ ਨਾਲ ਵਿਧਾਨ ਸਭਾ ਹਲਕਾ ਨਾਭਾ ਦੇ ਲੋਕ ਨੇ। ਕੀ ਲੱਗਦਾ ਜੀ, ਕਿਹੜੇ ਮੁੱਦੇ ਨੇ ਇਸ ਵਾਰ ਜਿਹੜਾ ਲੋਕ ਸਭਾ ਉਮੀਦਵਾਰ ਚੁਣਨ ਲਈ?
ਸਭ ਤੋਂ ਵੱਡਾ ਮੁੱਦਾ ਜੀ ਭ੍ਰਿਸ਼ਟਾਚਾਰ ਦਾ ਜੀ। ਜਿਹੜਾ ਨੇਤਾ ਇਮਾਨਦਾਰ ਹੋਊ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ।
ਹੋਰ ਕੀ ਕੀ ਸਮੱਸਿਆਵਾਂ ਆਈਆਂ? ਪਿਛਲਾ ਜਿਹੜੇ ਲੋਕ ਸਭਾ ਮੈਂਬਰ ਨੇ ਉਹਨਾਂ ਨੇ ਕੀ ਕੀ ਕੰਮ ਕੀਤੇ, ਉਹਨਾਂ ਤੋਂ ਸੰਤੁਸ਼ਟ ਹੋ ਜਾਂ ਨਹੀਂ ਹੋ?
ਉਹਨਾਂ ਤੋਂ ਤਾਂ ਅਸੀਂ ਘੱਟੇ ਸੰਤੁਸ਼ਟ ਹਾਂ ਜੀ। ਉਹ ਕਹਿੰਦੇ ਵੀ ਅਸੀਂ ਨਸ਼ਾ ਪੰਜਾਬ 'ਚੋਂ ਖਤਮ ਕਰ ਦਾਂਗੇ, ਪਰ ਨਸ਼ਾ ਪੰਜਾਬ 'ਚੋਂ ਵੱਧ ਗਿਆ, ਚੋਰੀਆਂ ਡਕੈਤੀਆਂ ਵਧ ਗਈਆਂ ਜੀ। ਉਰੇ ਕੋਈ ਸੁਣਵਾਈ ਨਹੀਂ ਹੈ, ਕੋਈ ਕੁਛ ਨਹੀਂ ਹੈ।
ਕੀ ਕੀ ਮੁੱਦੇ ਨੇ ਲੋਕ ਸਭਾ ਦੇ ਵਿੱਚ, ਲੱਗਦਾ ਵੀ ਜਿਹੜੇ ਉਮੀਦਵਾਰ ਦੀ ਚੋਣ ਹੋਣੀ ਚਾਹੀਦੀ ਆ, ਕਿਹੜੇ ਮੁੱਦਿਆਂ ਤੇ ਲੋਕਾਂ ਨੂੰ ਵੋਟ ਪਵਾਉਣੀ ਚਾਹੀਦੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਉਮੀਦਵਾਰ ਆ ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਆ, ਅਤੇ ਦੂਸਰੀ ਇਹ ਗੱਲ ਹੈ ਕਿ ਉਹ ਆਪਣੇ ਏਰੀਆ ਦਾ ਹੋਣਾ ਚਾਹੀਦਾ ਆ, ਅਤੇ ਹਰ ਟਾਈਮ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਆ ਅਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਨੀਆਂ ਚਾਹੀਦੀਆਂ ਨੇ, ਮੇਨ ਜਿਹੜੀ ਗੱਲ ਹੈ। ਅਤੇ ਇੱਕ ਵਾਰੀ ਵੋਟਾਂ ਤੋਂ ਬਾਅਦ ਉਹ ਦੁਬਾਰਾ ਮੁੜ ਕੇ ਦਿਖਦੇ ਨਹੀਂ ਹੈਗੇ, ਅਤੇ ਜਦ ਕਿ ਉਹਨਾਂ ਨੂੰ ਆਪਣੇ ਏਰੀਏ ਦੇ ਵਿੱਚ ਹਰ ਟਾਈਮ ਆਉਣਾ ਚਾਹੀਦਾ ਹੈ ਅਤੇ ਲੋਕਾਂ ਦੀਆਂ ਸਮੱਸਿਆ, ਕੀ ਕੀ ਸਮੱਸਿਆਵਾਂ ਨੇ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਅਤੇ ਸਭ ਤੋਂ ਮੇਨ ਗੱਲ ਜਿਹੜੀ ਕਿ ਹੈ ਉਹ ਇਹ ਹੈ ਕਿ ਲੋ ਦੇਖ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ, ਨਾ ਕਿ ਵੀ ਆਪਾਂ ਇੱਕ ਪਾਰਟੀ ਦੇ ਮਗਰ ਲੱਗ ਕੇ ਉਸਨੂੰ ਪਾਉਣੀ ਚਾਹੀਦੀ ਹੈ। ਕੰਮ ਦੇ ਆਧਾਰ 'ਤੇ ਵੋਟ ਪਾਉਣੀ ਚਾਹੀਦੀ ਹੈ ਵੀ ਕਿਸ ਤਰ੍ਹਾਂ ਦਾ ਉਹ ਕੰਮ ਕਰ ਰਿਹਾ ਹੈ, ਅਤੇ ਆਪਣਾ ਸਹੀ ਉਮੀਦਵਾਰ ਚੁਣਨਾ ਚਾਹੀਦਾ ਜੀ।
ਹੋਰ ਕਿਹੜੇ ਮੁੱਦੇ ਨੇ, ਕੀ ਲੱਗਦਾ ਵੀ ਇਕੱਲੇ ਉਮੀਦਵਾਰ ਦੀ ਚੋਣ ਕਰਨੀ ਚਾਹੀਦੀ ਹੈ ਜਾਂ ਪਾਰਟੀ ਦੀ ਚੋਣ ਕਰਨੀ ਚਾਹੀਦੀ ਹੈ?
ਨਹੀਂ, ਉਹ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਉਹ ਪਾਰਟੀ ਦੀ ਚੋਣ ਕਰਨੀ ਚਾਹੀਦੀ ਹੈ, ਕਿਉਂਕਿ ਜੇ ਉੱਪਰੋਂ ਉੱਪਰੋਂ ਸੰਸਥਾ ਸਟਰੋਂਗ ਹੋਊਗੀ ਤਾਂ ਹੀ ਉਹ ਉਮੀਦਵਾਰ ਨੂੰ ਸਟਰੋਂਗ ਕਰ ਸਕਦੀ ਹੈ। ਅਤੇ ਪਾਰਟੀ ਦਾ ਉਮੀਦਵਾਰ ਵੀ ਐਸਾ ਹੋਣਾ ਚਾਹੀਦਾ, ਸਾਨੂੰ ਐਸਾ ਚੁਣਨਾ ਚਾਹੀਦਾ ਜਿਹੜਾ ਲੋਕਾਂ ਦੀ ਸਮੱਸਿਆਵਾਂ ਨੂੰ ਸੁਣੇ, ਉਹਨਾਂ ਨੂੰ ਹੱਲ ਕਰੇ। ਨਹੀਂ, ਆਮ ਤੌਰ 'ਤੇ ਦੇਖਿਆ ਜਾਂਦਾ ਕਿ ਐਮ ਪੀ ਦੀ ਇਲੈਕਸ਼ਨ ਦੇ ਵਿੱਚ ਹਲਕੇ ਵੱਡੇ ਹੁੰਦੇ ਨੇ, ਏਰੀਆ ਵੱਡਾ ਹੁੰਦਾ ਹੈ, ਕੋਈ ਵੀ ਐਮ ਪੀ ਆ ਵੋਟਾਂ ਵੇਲੇ ਆਉਂਦਾ, ਉਸ ਤੋਂ ਬਾਅਦ ਦਿਖਾਈ ਨਹੀਂ ਦਿੰਦਾ। ਅਸੀਂ ਚਾਹੁੰਦੇ ਹਾਂ ਕਿ ਸਾਡਾ ਐਮ ਪੀ ਐਸਾ ਹੋਵੇ ਜਿਹੜਾ ਸਾਡੀ ਹਰੇਕ ਤਰ੍ਹਾਂ ਦੀ ਏਰੀਏ ਦੀ ਸਮੱਸਿਆ ਨੂੰ ਹੱਲ ਕਰੇ।
ਹੋ- ਤੁਸੀਂ ਤੁਹਾਡੇ ਕਿਹੜੇ ਮੁੱਦੇ ਨੇ? ਤੁਸੀਂ ਅ, ਰਿਕਸ਼ਾ ਚਲਾਉਂਦੇ ਹੋ, ਕਿਹੜੇ ਕਿਹੜੇ ਮੁੱਦੇ ਨੇ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਲੋਕ ਸਭਾ ਦਾ?
ਲੋਕ ਸਭਾ ਦਾ ਉਮੀਦਵਾਰ ਹੋਣਾ ਚਾਹੀਦਾ ਜੀ। ਦੇਖੋ, ਬਹੁਤ ਵਧੀਆ ਜਿਹੜਾ ਉਮੀਦਵਾਰ ਹੈ, ਜਿਹੜਾ ਆਉਣ ਵਾਲੀ ਸਮੇਂ 'ਚ ਆਉਣ ਵਾਲਾ ਚਾਹੀਦਾ ਹੈਗਾ ਸਾਨੂੰ, ਉਹ ਉਮੀਦਵਾਰ ਹੋਣਾ ਚਾਹੀਦਾ ਵਧੀਆ। ਆਉਣ ਵਾਲੀ ਆਮ ਆਦਮੀ ਪਾਰਟੀ ਨੇ ਬਹੁਤ ਗੰਦ ਵੀ ਪਾਇਆ ਪਿਆ ਹੈਗਾ। ਦੇਖੋ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਸਾਨੂੰ ਕਹਿ ਦਿੰਦੇ ਨੇ ਚਲਾਨ ਕੱਟਾਂਗੇ ਤੁਹਾਡਾ, ਸਾਡਾ ਚਲਾਨ ਕਾਹਦਾ ਕੱਟਣਗੇ ਜੀ? ਅਸੀਂ ਦੋ ਪੈਸੇ ਕਮਾ ਕੇ ਖਾਂਦੇ ਹੈਗੇ ਰੋਟੀ।
ਵਿਧਾਇਕ ਕਿੰਨਾ ਕੁ ਕੰਮ ਕਰਦੇ ਨੇ ਹਲਕੇ 'ਚ?
ਹਲਕੇ 'ਚ ਬਹੁਤ ਘ- ਘੱਟ ਕਰਦੇ ਨੇ। ਦੇਖੋ, ਉਵੇਂ ਤਾਂ ਕਿਹਾ ਕੀ ਨਹੀਂ ਜਾਂਦਾ ਹੈਗਾ।
ਬਿਲਕੁਲ, ਅ, ਜਿਹੜੇ ਲੋਕ ਨੇ ਅ, ਸਿੱਧਾ ਸਵਾਲ ਜਿਹੜੇ ਨੇ ਅ, ਜਿਹੜੇ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਚੋਣ ਕਰਨ ਲੱਗੀ ਅ, ਜਿਸ ਤਰ੍ਹਾਂ ਦੇ ਲੋਕ ਕਹਿ ਰਹੇ ਨੇ ਵੀ ਉਹਨਾਂ ਨੂੰ ਪੜ੍ਹਿਆ ਲਿਖਿਆ ਉਮੀਦਵਾਰ ਅ, ਚੁਣਨਾ ਚਾਹੀਦਾ। ਇਸ ਤੋਂ ਇਲਾਵਾ ਹੋਰ ਵੀ ਲੋਕ ਨੇ, ਉਹਨਾਂ ਤੋਂ ਜਾਣਦੇ ਹਾਂ। ਬੇਟਾ, ਕਿਹੜੇ ਕਿਹੜੇ ਮੁੱਦੇ ਹੋਣੇ ਚਾਹੀਦੇ ਨੇ ਲੋਕ ਸਭਾ ਉਮੀਦਵਾਰ ਚੁਣਨ ਲਈ, ਅ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ?
ਵਧੀਆ ਹੋਣਾ ਚਾਹੀਦਾ ਜੀ ਉਮੀਦਵਾਰ, ਵੀ ਸਾਡੇ ਹ ਪੱਖ ਦੀ ਹਰ ਇੱਕ ਗੱਲ ਦੱਸੇ, ਸਾਨੂੰ ਸਮਝੇ।
ਰੋਜ਼ਗਾਰ ਮਿਲਦੇ ਰੋਜ਼ਗਾਰ
ਹਾਂਜੀ, ਰੁਜ਼ਗਾਰ ਮਿਲੇ, ਨੌਕਰੀਆਂ ਮਿਲਣ, ਬਸ ਇਹੀ।
ਉਦਯੋਗ ਵੀ ਹੋਣੇ ਚਾਹੀਦੇ ਨੇ।
ਹਾਂਜੀ, ਸਭ ਕੁਝ ਹੋਣਾ ਚਾਹੀਦਾ ਪਬਲਿਕ ਦੇ ਮੁਤਾਬਿਕ।
ਅ, ਕਹਿੰਦੇ ਨੇ ਜਿਹੜੀ ਪਿੰਡ ਦੀ ਸੱਥ ਹੈ ਉਹ ਪਹਿਲਾਂ ਹੀ ਜਿਹੜੇ ਚੋਣਾਂ ਤੋਂ ਪਹਿਲਾਂ ਹੀ ਨਤੀਜੇ ਘੋਸ਼ਿਤ ਕਰ ਦਿੰਦੀ ਹੈ, ਕਿਉਂਕਿ ਪਿੰਡ ਦੇ ਸੱਥ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਬੈਠ ਕੇ ਜਿਹੜੀ ਚਰਚਾ ਕਰਦੇ ਨੇ ਉਹ ਬੜੀ ਸਾਰਥਕ ਹੁੰਦੀ ਹੈ, ਅ, ਕਿਉਂਕਿ ਪਤਾ ਲੱਗ ਜਾਂਦਾ ਵੀ ਕਿਹੜਾ ਉਮੀਦਵਾਰ ਚੰਗਾ, ਕਿਹੜਾ ਮਾੜਾ ਤੇ ਕਿਸ ਉਮੀਦਵਾਰ ਨੂੰ ਵੋਟ ਕਰਨੀ ਚਾਹੀਦੀ ਆ। ਅਸੀਂ ਇਸ ਟਾਈਮ ਖੜੇ ਹਾਂ ਨਾਭਾ, ਜਿਹੜੇ ਨਾਭਾ ਬਲਾਕ ਦੇ ਪਿੰਡ ਆ ਰੋਟੀ ਮੋੜਾ, ਕਿਉਂਕਿ ਅ, ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ, ਤੇ ਪਿੰਡ ਸਾਡੇ ਨਾਲ ਬਜ਼ੁਰਗ ਨੇ, ਪਿੰਡ ਦੀ ਸੱਥ ਦੇ ਵਿੱਚ ਹੀ ਬੈਠੇ ਆ। ਮਹਾਰਾਣੀ ਪ੍ਰਨੀਤ ਕੌਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਪਰਨੀਤ ਕੌਰ ਨੇ ਤਾਂ ਕੁਝ ਨਹੀਂ ਕਰਿਆ, ਲੋਕਾਂ ਨੇ ਚਾਰ ਵਾਰੀ ਜਿਤਾ ਕੇ ਦੇਖ ਲਈ, ਉੱਥੇ ਸੰਸਦ ਤਾਂ ਕਦੇ ਬੋਲਦੀ ਨਹੀਂ ਦੇਖੀ ਹੈ ਨਾ, ਕੁਝ ਨਹੀਂ ਕਰਿਆ ਇਹਨੇ, ਕੀ ਕਰਿਆ ਜੀ?
ਹੋਰ ਕਿਹੜੇ ਮੁੱਦੇ ਹੋਣੇ ਚਾਹੀਦੇ ਜੀ, ਕਿਹੜੇ ਮੁੱਦਿਆਂ ਤੇ ਚਰਚਾ ਚੱਲਦੀ ਆ ਖੁੰਡਗਰ?
ਮੁੱਦਿਆਂ ਤੇ ਤਾਂ ਆਉਂਦੇ ਹੀ ਨਹੀਂ ਕੋਈ, ਇਹਨਾਂ ਚੋਂ ਕੋਈ ਵੀ ਨਹੀਂ ਆਉਂਦਾ। ਪਵਾ ਕੇ ਲੈ ਜਾਂਦੇ ਨੇ ਵੋਟਾਂ, ਮੁੜ ਕੇ ਕੋਈ ਦਿਖਾਈ ਨਹੀਂ ਦਿੰਦਾ। ਜਿਹੜੇ ਪਹਿਲਾਂ ਜਿੱਤ ਕੇ ਗਏ ਨੇ, ਪੰਜ ਸਾਲ ਚਾਰ ਤਿੰਨ ਹੋ ਗਏ, ਆ ਕੇ ਨਹੀਂ ਖੜਿਆ ਕੋਈ। ਕਿਸੇ ਨੂੰ ਮਰਜ਼ੀ ਪਾ ਲਓ, ਇੱਕੋ ਜਿਹੇ ਨੇ ਸਾਰੇ, ਉੱਥੇ ਕੋਈ ਨਹੀਂ ਬੋਲਦਾ ਜਾ ਕੇ।
ਆਹ ਡਾਕਟਰ ਬਲਬੀਰ
ਕੇਂਦਰ ਸਰਕਾਰ ਦੇ ਵਿੱਚ ਜਿਸ ਤਰ੍ਹਾਂ ਸਰਕਾਰ ਹਮੇਸ਼ਾ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਆ, ਆਪਾਂ ਐਮਪੀ ਹੋਰ ਚੁਣ ਲੈਂਦੇ ਆ, ਕੀ ਲੱਗਦਾ ਕੋਈ ਇਸ ਵਾਰ ਵੀ ਇਸ ਤਰ੍ਹਾਂ ਦੀ ਚਾਂਸ ਬਣੀ ਜਾਂਦੇ ਨੇ ਵੀ ਬੀਜੇਪੀ ਵਾਲੇ ਨਹੀਂ ਆ ਰਹੇ ਤੁਹਾਡੇ ਕੋਲ?
ਕੋਈ ਨਹੀਂ ਆ ਰਿਹਾ ਜੇ, ਨਾ ਬੀਜੇਪੀ ਵਾਲੇ, ਨਾ ਆਮ ਵਾਲੇ, ਕੋਈ ਨਹੀਂ ਆਇਆ, ਨਾ ਕਾਂਗਰਸ, ਕੋਈ ਨਹੀਂ ਆਇਆ ਨਾ।
ਹਲੇ ਵੋਟਾਂ ਮੰਗਣ ਨਹੀਂ ਆਏ।
ਮੌਕੇ ਤੇ ਆਉਣਗੇ, ਜਿਹਨੂੰ ਪ- ਜਿੱਤ ਗਿਆ ਉਹ ਵੀ ਸੱਤ ਹੈ, ਜਿਹੜਾ ਨਾ ਜਿੱਤਿਆ ਉਹ ਵੀ ਸੱਤ, ਮੁੜ ਕੇ ਕੋਈ ਨਹੀਂ ਆਉਂਦਾ।
ਆਮ ਵਾਲੇ ਤਾਂ ਪਹਿਲਾਂ ਨਹੀਂ ਆਏ।
ਨਸ਼ਿਆਂ ਦਾ ਮੁੱਦਾ ਨਹੀਂ ਚੱਲਦਾ ਕੋਈ ਪਿੰਡ ਦੇ ਵਿੱਚ? ਨਸ਼ੇ ਕਿੰਨੇ ਕੁ ਵੱਧ ਗਏ, ਘਟ ਗਏ?
ਨਸ਼ੇ ਤਾਂ ਬਹੁਤ ਵੱਧ ਗਏ, ਬੇਹਿਸਾਬ ਵੱਧ ਗਏ ਨਸ਼ੇ ਤਾਂ, ਪਹਿਲਾਂ ਨਾਲੋਂ ਜ਼ਿਆਦਾ ਹੀ ਹੋਈ ਜਾਂਦੇ ਨੇ, ਘਟਦੇ ਨਹੀਂ ਹੈਗੇ ਨਾ।
ਘਟਦੇ ਨਹੀਂ।
ਨਾਲੇ ਸਰਕਾਰ ਤਾਂ ਕਹਿੰਦੀ ਆ ਵੀ ਨੱਥ ਪਾ ਲਈ ਪੂਰੀ।
ਨਾ ਨੱਥ ਉਹਨਾਂ ਦੇ ਕਾਗਜ਼ਾਂ 'ਚ ਪੈ ਗਈ ਹੂੰ, ਸਾਡੇ ਕਾਗਜ਼ਾਂ 'ਚ ਨਹੀਂ ਪਈ।
ਕਾਗਜ਼ਾਂ 'ਚ ਨਹੀਂ ਪਈ, ਬਜ਼ੁਰਗਾਂ ਦੇ ਕਾਗਜ਼ਾਂ 'ਚ ਨਹੀਂ ਪਈ, ਸੱਥ ਦੇ ਕਾਗਜ਼ਾਂ 'ਚ ਨਹੀਂ ਪਈ।
ਨਾ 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 ਉਰੇ ਨਹੀਂ ਪਈ, ਉਰੇ ਤਾਂ ਆਮ ਫਿਰਦਾ ਜਿੱਥੋਂ ਮਰਜ਼ੀ ਲੈ ਜਾ ਕੇ।
ਕਿਹੜੇ ਮੁੱਦੇ ਨੇ ਜੀ ਪੰਜਾਬ ਦੇ ਵਿੱਚ? ਮੁੱਦੇ ਕਿਹੜੇ ਨੇ, ਕਿਹੜੇ ਮੁੱਦਿਆਂ ਤੇ ਲੋਕ ਵੋਟ ਪਾਉਣ ਜਾ ਰਹੇ ਨੇ ਇਸ ਵਾਰ?
ਹੈਂ, ਮੁੱਦੇ ਕੀ ਦੱਸ, ਸਾਰੇ ਮੁੱਦਿਆਂ ਜੇ ਕੀ ਹੋਇਆ ਪੰਜਾਬ ਤਾਂ।
ਉੱਥੇ ਤਾਂ ਇਹਦਾ ਆਪਣੇ
ਲੁੱਟਾਂ ਖੋਹਾਂ ਦਾ ਕਿੰਨਾ ਕੁ ਮੁੱਦਾ, ਜਿਹੜੀ ਲੁੱਟ ਹੋ ਰਹੀ ਆ, ਜਿਹੜੀ ਜਿਵੇਂ ਲੁੱਟਾਂ ਖੋਹਾਂ ਵੱਧ ਗਈਆਂ ਆਪਣੇ?
ਉਹ ਤੈਨੂੰ ਸ਼ਾਮ ਨੂੰ ਦਿਖਾ ਦਾਂਗੇ, ਇੱਥੇ ਬਾਗ ਜੀ ਨਿਕਲਦੀ ਇੱਧਰ ਨੂੰ, ਤੈਨੂੰ ਆਪੇ ਪਤਾ ਲੱਗ ਜੂਗਾ ਵੀ ਕੀ ਆ।
ਹੂੰ ਲੋਕ ਨਾਰਾਜ਼ ਨੇ ਲਗਾਤਾਰ, ਕਿਉਂਕਿ ਨਾਰਾਜ਼ ਨੇ।
ਹਾਂ, ਤਾਂ ਹੀ ਪੰਜਾਬ ਦਾ ਕੰਮ ਚੱਲੂਗਾ, ਲੁੱਟ ਖੋਹ ਕਰੋ।
ਕੀ ਲੱਗਦਾ ਬਾਬਾ ਜੀ, ਕਿਹੜੇ ਮੁੱਦੇ ਹੋਣੇ ਚਾਹੀਦੇ ਨੇ?
ਮੁੱਦੇ ਤਾਂ ਜੀ ਮੈਂ ਤੁਹਾਨੂੰ ਦੱਸਦਾ, ਸਾਡੇ ਚਾਰ ਵਾਰੀ ਟੋਭਾ ਪੱਟਿਆ ਗਿਆ, ਹੋਰ ਕੋਈ ਮੁੱਦਾ ਨਹੀਂ ਸਾਡੇ ਦਾ। ਆ ਕੇ ਇਹਨੂੰ ਚਿੰਬੜ ਜਾਂਦੇ ਨੇ ਜਿੰਨੇ ਵੀ ਸਾਡੇ, ਜੇ ਕਿਹੜਾ ਵੀ ਕੋਈ ਆਉਂਦਾ ਤਾਂ ਚਾਰ ਵਾਰੀ ਟੋਭੇ ਨੂੰ ਚਿੰਬੜੇ ਨੇ ਸਾਡੇ, ਹੋਰ ਕੁਛ ਨਹੀਂ ਹੋਇਆ ਉਰੇ।
ਹੋਰ ਕੋਈ ਕੰਮ ਨਹੀਂ ਕੀਤਾ?
ਨਾ ਨਾ, ਕੋਈ ਕੰਮ ਨਹੀਂ ਹੋਇਆ ਬਸ।
ਕੀ ਕੀ ਕੰਮ ਹੋਣੇ ਚਾਹੀਦੇ ਨੇ ਪਿੰਡਾਂ ਦੇ ਵਿੱਚ?
ਕੰਮ ਸਾਰੇ ਹੋਣੇ ਚਾਹੀਦੇ ਨੇ ਜੀ। ਲੋਕਾਂ ਦਾ ਜਿਹੜਾ ਨਸ਼ੇ ਦਾ ਗਾ ਇਹ ਘਟਣਾ ਚਾਹੀਦਾ। ਇਹ ਦੇਖੋ ਸਾਰੇ ਜਾਣੇ ਸਾਡੇ ਤਾਂ ਬਹੁਤ ਮਰ ਰਹੇ ਨੇ ਜੀ ਆਲੇ ਦੁਆਲੇ ਸਾਰੇ।
ਰੋਜ਼ਗਾਰ ਦਾ ਮੁੱਦਾ ਨਹੀਂ ਹੋਣਾ ਚਾਹੀਦਾ ਕੋਈ? ਰੋਜ਼ਗਾਰ ਨਹੀਂ ਹੋਣਾ ਚਾਹੀਦਾ ਕੋਈ?
ਰੁਜ਼ਗਾਰ ਦਾ ਜੀ ਕੌਣ ਦਿੰਦਾ ਨੇ ਗਰੀਬਾਂ ਨੂੰ ਕਿਹੜਾ ਵੀ। ਉਹ ਵੀ ਮੇਰੇ ਤਾਂ ਅੱਜ ਤੱਕ ਮਰਨ ਵਾਲਾ ਪਿਆ ਮੈਂ, ਮੇਰੀ ਪੈਨਸ਼ਨ ਨਹੀਂ ਲੱਗੀ।
ਪੈਨਸ਼ਨ ਨਹੀਂ ਲੱਗੀ।
ਨਾ ਜੀ।
ਇੱਕ ਮੁੱਦਾ ਹੋਰ ਆ, ਗਰੀਬ ਕਹਿੰਦੇ ਨੇ ਪੈਂਹਠ ਸਾਲ ਦੀ ਪੈਨਸ਼ਨ ਲੱਗਦੀ ਆ, ਕੀ ਲੱਗਦਾ ਉਮਰ ਘਟਣੀ ਚਾਹੀਦੀ ਹੈ ਥੋੜੀ ਜਿਹੀ ਸੱਠ ਸਾਲ ਦੀ ਉਮਰ 'ਚ?
ਮੇਰੇ ਤਾਂ ਆਧਾਰ ਕਾਰਡ ਮੂਹਰੇ ਆ ਜਾਂਦਾ ਜੀ, ਜਦ ਕਹਿੰਦੇ ਵੀ ਤੇਰੀ ਤਾਂ ਵੀ ਘ- ਘੱਟ ਹੈਗੀ ਕਹਿੰਦੇ, ਹੋਰ ਉਮਰ ਜ਼ਿਆਦਾ ਹੈ ਮੇਰੀ।
ਅੱਛਾ, ਉਮਰ ਜ਼ਿਆਦਾ, ਆਧਾਰ ਕਾਰਡ ਤੇ ਘੱਟ ਆ।
ਹਾਂ ਜੀ, ਹਾਂ ਜੀ, ਹਾਂ ਜੀ।
ਬਿਲਕੁਲ, ਬਹੁਤ ਸਾਰੇ ਮੁੱਦੇ ਨੇ, ਲੋਕ ਨੇ। ਮੇਰੇ ਪਿੱਛੇ ਤੁਸੀਂ ਦੇਖ, ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਹੋ ਕੇ ਥੋੜਾ ਜਿਹਾ ਸੱਥ ਦਿਖਾਵੇ ਪੂਰੀ।
ਤੇ ਇੱਕ ਹੋਰ ਗੱਲ ਆ ਵੀਰ, ਇਹ ਪਤਾ ਕੀ ਹੋਊਗਾ, ਆ ਕੇ ਸਾਨੂੰ ਕਹਿੰਦੇ ਨੇ ਸਾਨੂੰ ਮੌਕਾ ਦਿਓ ਸੇਵਾ ਦਾ, ਇਹ ਆਏ ਨਹੀਂ ਕਹਿੰਦੇ ਲੁੱਟਣ ਦਾ ਮੌਕਾ ਦਵੋ ਸਾਨੂੰ।
ਤੇ
ਸਾਡੇ ਪਿੱਛੇ ਕੋਈ ਨਹੀਂ ਜੋ ਕਰਦਾ, ਇਹਦਾ ਆਪਣੀ ਕੁਰਸੀ ਦੁਆਰਾ ਆਪਣੇ ਪੈਸਿਆਂ ਨੂੰ ਆ।
ਵੋਟਾਂ ਸਮੇਂ ਆਉਂਦੇ ਨੇ ਗੱਲਾਂ।
ਵੋਟਾਂ ਮੌਕਾ ਕਹਿੰਦੇ ਨੇ ਸਾਨੂੰ ਸੇਵਾ ਦਾ ਮੌਕਾ, ਇਹ ਸ਼ਬਦ ਇਹਨਾਂ ਦਾ ਗਲਤ ਹੈ, ਇਹ ਕਹਿਣ ਵੀ ਲੁੱਟਣ ਦਾ ਮੌਕਾ ਦਿਓ।
ਆ ਡਾਕਟਰ ਬਲਵੀਰ ਪਹਿਲਾਂ ਆਇਆ ਸੀ, ਮੁੜ ਕੇ ਜਿੱਤ ਕੇ ਆਇਆ ਨਹੀਂ, ਹੁਣ ਵੋਟਾਂ ਨੂੰ ਫੇਰ ਆਜੂ।
ਠੀਕ ਹੈ।
ਧੰਨਵਾਦ ਕਰਨ ਵੀ ਨਹੀਂ ਆਇਆ ਕਿਸੇ ਤੇ, ਕਹਿੰਦਾ ਮੇਰੇ ਲਵੇ ਟਾਈਮ ਹੀ ਨਹੀਂ, ਕਹਿੰਦਾ ਵੀ ਕਹਿੰਦਾ ਆਇਓ
ਡਾਕਟਰ ਬਲਬੀਰ ਲਈ ਤਾਂ ਵਿਰੋਧੀ ਕਹਿੰਦੇ ਨੇ ਬਜ਼ੁਰਗ ਹੋ ਗਏ, ਸਟੰਟ ਦੋ ਪੈ ਗਏ, ਅੱਖ ਉਹਨਾਂ ਦੀ ਖਰਾਬ ਹੋ ਗਈ, ਕਿਵੇਂ ਕੰਮ ਕਰਨਗੇ ਤੁਹਾਡਾ ਫਿਰ?
ਆਪੇ ਹੋਣੀ ਨਹੀਂ ਜੀ ਉਹਨਾਂ ਦਾ ਕੰਮ, ਉਹ ਤਾਂ ਪਹਿਲਾਂ ਹੀ ਨਹੀਂ ਸੀ ਆਉਂਦਾ, ਹੁਣ ਉਹ ਤਾਂ ਉਹਨੇ ਆਉਣੀ ਕਿੱਥੇ ਆ ਮੁੜ ਕੇ ਵੋਟਾਂ ਲੈ ਕੇ। ਆਹ ਕੰਮ ਇਹਨਾਂ ਦਾ ਲੋਕਾਂ ਦਾ ਹੋਇਆ ਪਿਆ।
ਮਤਲਬ ਸਿਹਤ ਪੱਖੀ ਵਧੀਆ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਤੁਹਾਡੇ ਆਵਾਜ਼ ਚੱਕੇ।
ਵਧੀਆ ਵਧੀਆ ਜਿਹੜਾ ਜੀ ਉੱਥੇ ਸੰਸਦ ਦੇ ਵਿੱਚ ਵੀ ਗੱਲ ਕਰੇ, ਪਤਾ ਵੀ ਲੱਗੇ ਵੀ ਹਾਂ ਜਿੱਤੇ ਕੇ ਤੋਰਿਆ ਹੋਇਆ।
ਨਾਲੇ ਕਹਿੰਦੇ ਬਜ਼ੁਰਗ ਨੂੰ ਜ਼ਿਆਦਾ ਥੋੜਾ ਐਕਸਪੀਰੀਅੰਸ ਹੁੰਦਾ, ਬਜ਼ੁਰਗ ਚੰਗੇ ਹੁੰਦੇ ਨੇ।
ਨਹੀਂ ਨਹੀਂ, ਬਜ਼ੁਰਗ ਇੰਨਾ ਵੀ ਨਹੀਂ ਚਾਹੀਦਾ ਵੀ ਬੋਲੀ ਨਾ ਉੱਥੇ।
ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੇ ਮਜ਼ਦੂਰ ਨੇ ਉਹ ਲਗਾਤਾਰ ਇੱਥੇ। ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਕੰਮ ਕੀਤਾ ਜੀ ਜਿਹੜਾ ਪਿਛਲੇ ਐਮਪੀ ਨੇ?
ਕੰਮ ਤਾਂ ਜੀ ਘੱਟੇ ਹੋਇਆ, ਕੰਮ ਤਾਂ ਘੱਟੇ ਹੋਇਆ ਜੀ। ਹਾਂ ਜੀ,
ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ? ਗਰੀਬ ਜਿਵੇਂ ਤੁਸੀਂ ਲਗਾਤਾਰ ਮਜ਼ਦੂਰੀ ਕਰਦੇ ਹੋ, ਕੀ ਰੋਜ਼ਗਾਰ ਰੋਜ਼ ਮਿਲਦਾ ਰੋਜ਼ਗਾਰ?
ਰੋਜ਼ ਨਹੀਂ ਮਿਲਦਾ, ਨਹੀਂ
ਹੂੰ ਫਿਰ ਕੋਈ ਫੈਕਟਰੀ ਨਹੀਂ ਹੈਗੀ?
ਮਿਲਦਾ ਨਾ ਜੀ।
ਕੋਈ ਫੈਕਟਰੀ ਨਹੀਂ। ਕਿਹੋ ਜਿਹਾ ਹੋਣਾ ਚਾਹੀਦਾ ਉਮੀਦਵਾਰ ਜੀ?
ਉਮੀਦਵਾਰ ਜੀ ਫੈਕਟਰੀਆਂ ਲੱਗਣ, ਮਜ਼ਦੂ- ਮਜ਼ਦੂਰੀ ਦਾ ਕੰਮ ਮਿਲੇ ਸਾਰਿਆਂ ਨੂੰ, ਵੀ ਕਣਕ ਬੰਦ ਕਰਤੀ ਇਹ ਸਰਕਾਰ ਨੇ ਆ।
ਹੂੰ ਮੌਜੂਦਾ ਸਰਕਾਰ ਨੇ ਬੰਦ ਕਰ।
ਹਾਂ, ਮੌਜੂਦਾ ਨੇ ਕਰੀ ਆ ਵੀ ਆਹ ਇੰਡਸਟਰੀਆਂ ਲੱਗਣ, ਕ- ਕ- ਮਜ਼ਦੂਰ ਉਰੇ ਕਾਹਨੂੰ ਬੈਠਣ ਚੌਂਕਾਂ ਤੇ ਆ ਕੇ।
ਹੂੰ ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਗਰੀਬੀ 'ਚ?
ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਕੀ ਕੀ ਮੁਸ਼ਕਿਲਾਂ ਨੇ ਤੁਹਾਨੂੰ?
ਮੁਸ਼ਕਲਾਂ ਦਾ ਦਿਹਾੜੀ ਨਹੀਂ ਮਿਲਦੀ ਜੀ, ਉਹਦੇ ਚਾਰ ਚਾਰ ਦਿਨ ਬੈਠੇ ਰਹਿੰਦੇ ਅਸੀਂ, ਰੋਜ਼ ਨਹੀਂ ਮਿਲਦੀ।
ਰੋਜ਼ ਨਹੀਂ ਮਿਲਦੀ? ਅੱਛਾ, ਜੇ ਫੈਕਟਰੀ ਲੱਗ ਗਈ, ਜੇ ਕੋਈ ਐਮਪੀ ਵਧੀਆ ਆ ਗਿਆ, ਉਹਨੇ ਫੈਕਟਰੀ ਲਗਾਤੀ, ਫਿਰ ਰੋਜ਼ਗਾਰ ਰੋਜ਼ ਮਿਲੂਗਾ?
ਰੁਜ਼ਗਾਰ ਮਿਲਣਾ ਚਾਹੀਦਾ ਜੀ।
ਫਿਰ ਰੋਜ਼ ਮਿਲ ਜੇਗਾ?
ਹਾਂ, ਰੋਜ਼ ਮਿਲਣਾ ਚਾਹੀਦਾ।
ਹਾਂਜੀ, ਕਿੰਨਾ ਕੁ ਨੁਕਸਾਨ ਜਿਹੜਾ ਮਜ਼ਦੂਰ ਵਰਗ ਨੂੰ ਖਾਸ ਤੌਰ ਤੇ ਹੋਇਆ, ਕਿਉਂਕਿ ਮਜ਼ਦੂਰ ਵਰਗ ਇੱਕ ਇਹੋ ਜਿਹਾ ਵਰਗ ਆ ਜਿਹੜਾ ਸਰਕਾਰ ਨੂੰ ਬਣਾਉਂਦਾ ਤੇ ਗਿਰਾਉਂਦਾ। ਕੀ ਲੱਗਦਾ ਵੀ ਤੁਹਾਡੀ ਸੰਤੁਸ਼ਟੀ ਹੈ ਪਿਛਲੇ ਐਮਪੀ ਤੋਂ?
ਐਮਪੀ ਤੋਂ ਸਾਡੀ ਤੇ ਇਹੀ ਗੱਲ ਆਈ ਵੀ ਵੋ- ਸਰਕਾਰ ਤਾਂ ਵਧੀਆ ਨਹੀਂ ਹੋ ਰਹੀ ਸਾਨੂੰ ਕਿਤੇ ਤੂੰ ਕੀ ਕਰ। ਸਾਡੇ ਸਾਰੇ ਬੰਦੇ ਉਰੇ ਦਿਹਾੜੀਦਾਰ ਆ, ਉਰੇ ਬੈਠੇ ਰਹਿੰਦੇ ਨੇ, ਕੋਈ ਕੰਮ ਨਹੀਂ ਹੈਗਾ।
ਹੂੰ
ਪਹਿਲਾਂ ਜਦ ਵੋਟਾਂ ਲੈਣੀਆਂ ਨੇ ਜਦ ਸਾਡੀਆਂ ਮਿੰਨਤਾਂ ਕਰਦੇ ਨੇ, ਬਾਅਦ ਸਾਨੂੰ ਪੁੱਛਦੇ ਨਹੀਂ।
ਹੂੰ ਨਹੀਂ, ਮੌਕੇ ਦੀ ਜਿਹੜੀ ਸਰਕਾਰ ਆ, ਵਿਧਾਇਕ ਦੇਵ ਮਾਨ ਨੇ ਤੁਹਾਡੇ, ਆਈ ਨਹੀਂ ਫਿਰ ਕਦੇ ਮੁੜ ਕੇ?
ਕਹਿੰਦੇ ਦੇ ਮਾਨ ਸਾਡੇ ਉਰੇ ਯਾਦ ਵੀ ਨਹੀਂ ਪੁੱਛੀ ਸਾਨੂੰ ਤਾਂ ਦੇ ਮਾਨ ਦਾ ਕਹਿੰਦਾ ਵੀ ਉੱਧਰ ਜਾਓ।
ਹਾਂ, ਆਏ ਨਹੀਂ।
ਨਾ ਕਦੇ ਇੱਕ ਦਿਨ ਵੀ ਨਹੀਂ ਆਏ।
ਅੱਛਾ, ਰੋਜ਼ ਰੋਟੀ ਦਿਹਾੜੀ ਰੋਜ਼ ਮਿਲਦੀ ਤੁਹਾਨੂੰ?
ਨਾ ਦਿਹਾੜੀ ਰੋਜ਼ ਮਿਲਦੀ।
ਪੰਦਰਾਂ ਦਿਨ ਹੋ ਗਏ ਜੀ ਅੱਜ।
ਨਹੀਂ, ਇਹ ਚੌਂਕ 'ਚ ਕਿਉਂ ਖੜਦੇ ਨੇ ਮਜ਼ਦੂਰ, ਕਿਉਂ ਖੜੇ ਰਹਿੰਦੇ ਨੇ ਵਿਚਾਰੇ, ਮੁੜਦੇ ਕਿਉਂ ਨੇ ਵਾਪਸ ਘਰ?
ਵਾਪਸ ਜੇ ਕੰਮ ਮਿਲੇ ਤਾਂ ਹੀ ਆ ਜੀ, ਕੰਮ ਕਿੱਥੇ ਆ ਜੀ?
ਕੰਮ ਹੈ ਨਹੀਂ, ਹੂੰ ਕੋਈ ਫੈਕਟਰੀ ਹੈ ਨਹੀਂ ਇੱਥੇ ਵੱਡੀ ਕੋਈ?
ਕੰਮ ਨਹੀਂ ਹੈਗਾ। ਵੱਡੀਆਂ ਹੈਗੀਆਂ ਨੇ ਲੋਕਾਂ ਨੇ ਰੱਖ ਰੱਖੇ ਨੇ, ਸਾਡੇ ਵਰਗੇ ਕੋਈ ਪੁੱਛਦਾ ਨਹੀਂ।
ਗਰੀਬਾਂ ਲਈ ਕੋਈ ਫੈਕਟਰੀ ਨਹੀਂ ਹੈਗੀ।
ਕੋਈ ਫਾਇਦਾ ਨਹੀਂ। ਨਹੀਂ ਨਹੀਂ
ਕਿੰਨੀ ਕੁ ਦਿੱਕਤ ਆਈ ਮਜ਼ਦੂਰਾਂ ਨੂੰ?
ਬਹੁਤ ਜ਼ਿਆਦਾ ਹੈ ਜੀ ਦਿੱਕਤ, ਬਹੁਤ ਜ਼ਿਆਦਾ ਹੈ ਜੀ।
ਹੂੰ
ਹੁਣ ਪੰਦਰਾਂ ਪੰਦਰਾਂ ਦਿਨ ਹੋ ਗਏ ਜੀ ਇੱਥੇ ਚੌਂਕ 'ਚ ਆਉਂਦਿਆਂ ਨੂੰ, ਕੋਈ ਨਹੀਂ ਪੁੱਛਦਾ ਜੀ। ਜਿਹੜਾ ਕੋਈ ਵੀ
ਸਰਕਾਰਾਂ ਕਣਕਾਂ ਉਹ ਵਧਾਤੀਆਂ।
ਕੋਈ ਸਰਕਾਰ ਨੇ ਤੇ ਕਣਕ ਦਿੰਦੀ ਤੀ ਜੀ, ਉਹ ਵੀ ਕ ਜਮੀ ਬੰਦ ਕਰਤੀ ਜੀ, ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ ਜੀ। ਜਿਹੜੀ ਕਣਕ ਪੰਦਰਾਂ ਕਿਲੋ ਦਿੰਦੇ ਨੇ ਫਰੀ, ਉਹਨੂੰ ਬਰਿਆ ਦਿੰਦੇ ਜੀ ਦੇ ਕੇ ਪੰਦਰਾਂ ਪੰਦਰਾਂ ਕਿਲੋ। ਜਿਹੜੀ ਅੱਗੇ ਤੀਹ ਤੀਹ ਕਿਲੋ ਆਉਂਦੀ ਸੀ ਉਹ ਵੀ ਗਈ ਜੀ। ਹੁਣ ਗਰੀਬ ਕਰੂ ਕੀ ਕਰੂਗਾ ਜੀ? ਆਪ ਵੀਹਾਂ ਰੋਟੀਆਂ ਖਾ ਕੇ ਮੁੜ ਜਾਂਗੇ ਜੀ ਇੱਥੇ ਬਹਿ ਕੇ।
ਸਰਕਾਰ ਤਾਂ ਕਹਿੰਦੀ ਹੈ ਫ੍ਰੀ ਬਿਜਲੀ ਕਰਤੀ, ਬਹੁਤ ਆ।
ਸਾਨੂੰ ਤਾਂ ਜੀ ਫਰੀ ਬਿਜਲੀ ਚਾਹੀਦੀ ਨਹੀਂ ਹੈਗੀ ਜੀ। ਸਾਡੇ ਤਾਂ ਬੱਚੇ ਨੌਕਰੀਆਂ ਤੇ ਲਵਾ ਦੇਣੇ, ਅਸੀਂ ਬਿਜਲੀ ਕੀ ਕਰਨੀ ਹੈ ਜੀ? ਬਿਜਲੀ ਕੀ ਕਰਨੀ ਹੈ? ਬਿੱਲ ਅਸੀਂ ਭਰਾਂਗੇ। ਸਾਡੇ ਬੱਚੇ ਤਾਂ ਵਿਹਲੇ ਫਿਰਦੇ ਨੇ, ਐਮ ਏ ਬੀ ਏ ਕਰੀ ਫਿਰਦੇ ਨੇ, ਡਿਗਰੀਆਂ ਪਾਈ ਫਿਰਦੇ ਨੇ। ਸਰਕਾਰ ਕਹਿੰਦੀ ਹੈ ਨੌਕਰੀਆਂ ਦੇ, ਨੌਕਰੀਆਂ ਕਿੱਥੇ ਦਿੰਦੀ ਹੈ ਜੀ ਕੋਈ?
ਉਹ ਤਾਂ ਕਹਿੰਦਾ ਚਾਲੀ ਲੱਖ ਨੌਕਰੀ ਦਿੱਤੀ ਸਰਕਾਰ,
ਕੋਈ ਕੁਛ ਨਹੀਂ, ਸਰਕਾਰ ਨੇ ਨੌਕਰੀ ਨਹੀਂ ਦਿੱਤੀ। ਸਾਡੇ ਬੀ ਏ ਕੁੜੀ ਪੜ੍ਹੀ ਫਿਰਦੇ ਆ ਮੇਰੀ, ਐਮ ਏ ਮੁੰਡਾ ਕਰੀ ਫਿਰਦਾ, ਕੋਈ ਨਹੀਂ ਹੈਗੀ। ਪੋਸਟਾਂ ਭਰੀ ਜਾਂਦੇ ਨੇ ਜੀ, ਬਸ ਖਤਮ ਹੈ, ਉਹ ਕਾਗਜ਼ਾਂ 'ਚ ਜੀ।
ਉਹ ਵੀ ਕਾਗਜ਼ਾਂ 'ਚ। ਹਾਂਜੀ, ਕੀ ਕੰਮ ਕਰਦੇ ਹੋ ਤੁਸੀਂ ਪਹਿਲਾਂ?
ਵੀ ਹਾਂਜੀ। ਹਾਂਜੀ, ਨਿਊਜ਼ ਪੇਪਰ ਦਾ ਕੰਮ ਕਰਦੇ ਹਾਂ।
ਨਿਊਜ਼ਪੇਪਰ ਦਾ। ਹਾਂ, ਕਿੰਨੀ ਕੁ ਮੁਸ਼ਕਿਲ ਹੈ ਜੀ?
ਹਾਂਜੀ ਹਾਂਜੀ। ਬਹੁਤ ਮੁਸ਼ਕਿਲ ਹੈ। ਮੇਰੇ ਬੱਚੇ ਸਾ- ਦੋਨੋਂ ਪੜ੍ਹੇ ਹੋਏ ਹੈ, ਬੀ ਕਾਮ ਕਰੀ ਵੀ ਹੈ। ਨੌਕਰੀਆਂ ਦੇ ਧੱਕੇ ਖਾਂਦੇ, ਪ੍ਰਾਈਵੇਟ ਨੌਕਰੀ ਉੱਥੇ ਮਿਲਦੀ ਨਹੀਂ ਕੁਛ।
ਕੰਮ ਨਹੀਂ ਹੈ।
ਨਾ, ਬਿਲਕੁਲ ਵੀ ਨਹੀਂ ਹੈ।
ਜਿਹੜਾ ਉਮੀਦਵਾਰ ਕਿਸ ਤਰ੍ਹਾਂ ਦਾ ਚੁਣਨਾ ਚਾਹੁੰਦੇ ਹੋ, ਕੀ ਕੰਮ ਕਰੇ ਉਹ ਆ ਕੇ ਹਲਕੇ?
ਉਮੀਦਵਾਰ ਜੀ ਸ- ਵਧੀਆ ਹੋਵੇ ਜੀ ਤੇ ਸਭ ਦੀ ਸੁਣੇ, ਮ- ਮਜ਼ਦੂਰਾਂ ਦੀ, ਸਭ ਦੀ, ਅ, ਸ਼ਹਿਰਾਂ ਦੀ, ਮਜ਼ਦੂਰਾਂ ਹਰੇਕ ਦੀ ਸੁਣਨੀ ਚਾਹੀਦੀ ਹੈ ਉਹਨੂੰ।
ਨਹੀਂ, ਜਿਹੜੇ ਜਿੱਤ ਜਾਂਦੇ ਨੇ ਉਹ ਤਾਂ ਕਹਿੰਦੇ ਨੇ ਅਸੀਂ ਗਰੀਬਾਂ ਦੀ ਉਹ ਸੁਣਦੇ ਰਹਿੰਦੇ ਹਾਂ।
ਕੁਛ ਵੀ ਨਹੀਂ ਨਾ, ਬਿਲਕੁਲ ਵੀ ਨਹੀਂ। ਜਿੱਤ ਕੇ ਪੁੱਛਦੇ ਹੀ ਨਹੀਂ, ਦਿਖਦੇ ਹੀ ਨਹੀਂ ਵੀ ਮੁੜ ਕੇ।
ਦਿਖਦਾ ਨਹੀਂ?
ਨਾ ਜੀ, ਇੱਕ ਵਾਰ ਜਿੱਤ ਗਏ।
ਜਿਹੜੇ ਪਿਛਲੇ ਐਮਪੀ ਸੀ ਪ੍ਰਨੀਤ ਕੌਰ, ਦਿਖੇ ਤੁਹਾਨੂੰ?
ਨਾ, ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ।
ਦਿਖੇ? ਕੰਮ ਕੀਤਾ?
ਨਾ, ਕੋਈ ਕੰਮ ਨਹੀਂ ਕਰੇ ਜੀ। ਉਹ ਪੰਦਰਾਂ ਤਿੰਨ ਵਾਰ ਜਿੱਤ ਚੁੱਕੀ ਹੈ, ਦੱਸੋ ਕਿੰਨਾ ਕੰਮ ਕਰ ਲਈ ਉਹ?
ਕੰਮ ਨਹੀਂ ਕੀਤਾ ਕੋਈ।
ਬਿਲਕੁਲ ਵੀ ਨਹੀਂ।
ਹਾਂਜੀ, ਕਿੰਨਾ ਕੁ ਕੰਮ ਕੀਤਾ ਜਿਹੜੇ ਪਿਛਲੇ ਐਮਪੀ ਨੇ?
ਬਾਬੂ ਜੀ, ਮਜ਼ਦੂਰ ਪਾਰਟੀ ਦੀ ਕਿਸੇ ਵੀ ਕਦਰ ਨਹੀਂ ਪਾਈ, ਖਾ ਕੇ ਇਹਦੀ ਖੱਲ ਵੇਚ ਕੇ ਵੇਲੇ ਵੇਲੇ ਸਿਰ ਜਿਹਦੇ ਹੱਥ ਆਈ। ਚਿੱਟੇ ਬੰਗਲੇ ਨੀਲੇ ਮੋਰ, ਉਹ ਵੀ ਚੋਰ, ਉਹ ਵੀ ਚੋਰ, ਸਾਰਾ ਮਜ਼ਦੂਰ ਵਾਸਤੇ ਹਰ ਇੱਕ ਬੰਦਾ ਚੋਰ ਹੈ।
ਸਾਰੇ ਚੋਰ ਨੇ। ਮਜ਼ਦੂਰ ਤਾਂ ਅਜਿਹਾ ਵਰਗ ਆ ਜਿਹੜਾ ਸਰਕਾਰ ਬਣਾਉਂਦਾ।
ਮੌਕੇ ਦਾ ਐਮ ਐਲ ਏ ਇੱਥੇ ਸਾਈਕਲ ਤੇ ਆ ਕੇ ਵਾਅਦੇ ਕਰਦਾ ਸੀ, ਮੈਂ ਤੁਹਾਨੂੰ ਸ਼ੈੱਡ ਪਾ ਕੇ ਦਊਂ, ਤੁਹਾਨੂੰ ਬੈਂਚ ਲਾ ਕੇ ਦਊਂ, ਮਜ਼ਦੂਰੀ ਤੋਂ ਵੀ ਛੱਡੋ।
ਨੇਤਾ ਲੋਕਾਂ ਵਾਸਤੇ ਹਰ ਇੱਕ ਸੜਕ ਦੇ ਉੱਤੇ ਬੈਂਚ ਪਏ ਨੇ, ਮਜ਼ਦੂਰ ਵਾਸਤੇ ਦਿਖਾਓ ਇੱਥੇ ਕੀ ਆ।
ਐਂ ਬੈਠੇ ਹੋ ਸੜਕ ਕੰਧ ਤੇ।
ਅਸੀਂ ਸੜਕ ਤੇ ਬੈਠੇ ਆ, ਮਜ਼ਦੂਰੀ ਤਾਂ ਕਿਤੇ ਰਹਿ ਗਈ ਮਿਲਣ ਤੋਂ, ਸਮਝ ਗਏ ਨਾ?
ਮਜ਼ਦੂਰ ਰੋਜ਼ ਮਿਲਦੀ ਹੈ ਮਜ਼ਦੂਰੀ?
ਨਾ, ਮਜ਼ਦੂਰੀ ਨਹੀਂ ਮਿਲਦੀ ਕਿਸੇ ਨੂੰ। ਚਲੋ ਇਹ ਆਪਾਂ ਇਹ ਨਹੀਂ ਕਹਿੰਦੇ ਦੁਕਾਨਦਾਰੀ ਹੈ ਕਿਤੇ ਲੱਗੀ ਨਾ ਲੱਗੀ, ਵੀ ਅਜੇ ਤੱਕ ਅਨੇਕਾਂ ਇੱਥੇ ਨੇਤੇ ਆ ਗਏ, ਕਿਸੇ ਨੇ ਮਜ਼ਦੂਰ ਵਾਸਤੇ ਕੋਈ ਸੈੱਟ ਨਹੀਂ ਪਾਇਆ, ਕਿਤੇ ਕੁਛ ਨਹੀਂ ਕਰਿਆ।
ਛੱਡ ਨਹੀਂ ਪਾਇਆ।
ਜਿਹੜਾ ਕੋਈ ਆਉਂਦਾ ਮੁੱਲ ਪਾ ਕੇ ਚਲਾ ਜਾਂਦਾ।
ਗਰੀਬਾਂ ਦੀ ਸਰਕਾਰ ਨਾਲੇ ਦਾਅਵਾ ਕਰੀ ਗਰੀਬਾਂ ਦੀ ਸਰਕਾਰ ਆ।
ਹਾਂਜੀ, ਵਾਅਦੇ ਲੱਖਾਂ ਕਰਦੇ ਨੇ ਪਰ ਬਾਅਦ ਵਿੱਚ ਮੁੱਕਰ ਜਾਂਦੇ ਨੇ, ਦੀਵੇ ਥੱਲੇ ਹਨੇਰਾ।
ਦੀਵੇ ਥੱਲੇ ਹਨੇਰਾ, ਬਿਲਕੁਲ ਦੀਵੇ ਥੱਲੇ ਹਨੇਰਾ। ਲੋਕ ਜਿਹੜੇ ਗਰੀਬ ਵਰਗ ਨੇ, ਜਿਹੜੇ ਕਹਿ ਰਹੇ ਨੇ ਵੀ ਕਿਉਂ ਅ, ਕਿਸ ਤਰ੍ਹਾਂ ਦੇ ਉਮੀਦਵਾਰ ਚੁਣੇ ਜਾਂਦੇ, ਕਿਉਂਕਿ ਰੋਜ਼ਗਾਰ ਦੀ ਵੱਡੀ ਦਿੱਕਤ ਹੈ ਇਹਨਾਂ ਨੂੰ ਵੱਡੀ। ਬਾਬਾ ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ ਜੀ?
ਉਮਰ ਸੱਠ ਸਾਲ ਦੀ ਹੋ ਗਈ ਜੀ।
ਹਾਂ, ਅੱਛਾ ਜੀ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਸਾਹਮਣਾ ਕਰਨਾ ਪੈਂਦਾ ਜੀ ਮੁਸ਼ਕਲ ਦਾ। ਹਾਂ ਜੀ ਹਾਂ, ਕੰਮ ਨਹੀਂ ਮਿਲਦਾ ਜੀ, ਬੇਰੁਜ਼ਗਾਰੀ ਵੱਧ ਗਈ। ਜੇ ਫੈਕਟਰੀ ਲੱਗੇ ਕੋਈ ਮਾੜਾ ਮੋਟਾ ਜਵਾਕ ਲੱਗਣਗੇ ਕੰਮ ਤੇ, ਰੁਜ਼ਗਾਰ ਵਧੂਗਾ ਜੀ।
ਸਭ ਤੋਂ ਵੱਡਾ ਮੁੱਦਾ ਫੈਕਟਰੀ ਦਾ, ਜੇ ਰੋਜ਼ਗਾਰ ਆਊਗਾ ਸਾਰਾ ਕੁਝ ਹੋ ਜਾਊਗਾ।
ਹਾਂ ਜੀ ਹਾਂ, ਜਵਾਕ ਤਾਂ ਕੰਮ ਕਰਨਗੇ ਜੀ।
ਬਿਲਕੁਲ,
ਹੁਣ ਸਾਡੀ ਤਾਂ ਉਮਰ ਲੰਘ ਗਈ ਜੀ। ਹਾਂ ਜੀ ਹਾਂ।
ਹਰੇਕ ਮਜ਼ਦੂਰ ਵਰਗ ਚਾਹੁੰਦਾ ਉਹਦੇ ਬੱਚੇ ਘੱਟੋ ਘੱਟ ਮਜ਼ਦੂਰੀ ਨਾ ਕਰਨ, ਕੰਮ ਕਰਨ, ਬੱਚੇ ਮੌਜ ਕਰਨ।
ਹਾਂ ਜੀ ਹਾਂ, ਬੱਚੇ ਦਾ ਮੌਜ ਕਰਨਗੇ ਜੀ ਜੇ ਫੈਕਟਰੀਆਂ ਫੈਕਟਰੀਆਂ ਲੱਗਣ ਆਪਣੇ।
ਕੰਮ ਮਿਲਦਾ ਨਹੀਂ ਪਰ ਨਹੀਂ, ਸਰਕਾਰ ਤਾਂ ਕਹਿੰਦੀ ਚਾਲੀ ਲੱਖ ਨੌਕਰੀ ਦੇ ਰਹੇ ਹਾਂ ਅਸੀਂ।
ਨਾ ਮਿਲਦਾ ਨਹੀਂ ਜੀ ਕੰਮ। ਦਿੱਤੀ ਨਹੀਂ ਨੌਕਰੀ, ਜਵਾਕ ਤਾਂ ਸਾਡੇ ਉੱਕਣੇ ਫਿਰਦੇ ਨੇ ਜੀ, ਪੜ੍ਹੇ ਹੋਏ ਨੇ ਜਵਾਕ।
ਪੜ੍ਹੇ ਲਿਖੇ ਨੇ।
ਹਾਂ, ਬੀ ਏ ਕਰੇ ਜਵਾਕਾਂ ਦੀ।
ਹਾਂਜੀ, ਬਿਲਕੁਲ। ਇਹ ਇਹ ਵਿਧਾਨ ਸਭਾ ਹਲਕਾ ਨਾਭਾ ਦੇ ਉਹ ਮਜ਼ਦੂਰ ਅ, ਵਰਗ ਨੇ, ਜੇ ਜਦੋਂ ਦਾਅਵਾ ਕੀਤਾ ਜਾਂਦਾ ਵੀ ਇਹ ਮਜ਼ਦੂਰ ਅ, ਦੀ ਸੁਣਵਾਈ ਸਰਕਾਰਾਂ ਵੱਲੋਂ ਕੀਤੀ ਜਾਂਦੀਆਂ ਨੇ, ਐਮਪੀ ਵੱਲੋਂ ਕੀਤੀ ਜਾਂਦੀਆਂ ਨੇ, ਇਹਨਾਂ ਦਾ ਕਹਿਣਾ ਵੀ ਵੋਟਾਂ ਦੇ ਸਮੇਂ ਇਹ ਨੇਤਾ ਨਜ਼ਰ ਜ਼ਰੂਰ ਆਉਂਦੇ ਨੇ, ਲੇਕਿਨ ਵੋਟਾਂ ਖਤਮ ਹੁੰਦੇ ਹੀ ਇਹ ਗਾਇਬ ਹੋ ਜਾਂਦੇ ਨੇ ਤੇ ਵਿਚਾਰੇ ਇਹ ਮਜ਼ਦੂਰ ਜਿਹੜੇ ਨੇ ਅ, ਆਪਣਾ ਜਿਹੜਾ ਰੋਜ਼ ਦਾ ਰੋਜ਼ਗਾਰ ਜਿਹੜਾ ਲੱਭਣ ਵਾਸਤੇ ਰੋਜ਼ਾਨਾ ਇੱਥੇ ਬੈਠਦੇ ਨੇ, ਜਿਨ੍ਹਾਂ ਨੂੰ ਮੌਜੂਦਾ ਸਰਕਾਰ ਵੱਲੋਂ ਦਾਅਵਾ ਕੀਤਾ ਸੀ ਵੀ ਇਹਨਾਂ ਦਾ ਇੱਕ ਸ਼ੈੱਡ ਬਣਾਇਆ ਜਾਵੇਗਾ ਤਾਂ ਜੋ ਬੈਠ ਕੇ ਘੱਟੋ ਘੱਟ ਦਿਹਾੜੀ ਲਈ ਇੰਤਜ਼ਾਰ ਤਾਂ ਕਰ ਸਕਣ, ਲੇਕਿਨ ਉਹ ਵੀ ਮੰਗ ਇਹਨਾਂ ਦੀ ਪੂਰੀ ਨਹੀਂ ਹੋਈ। ਅਸੀਂ ਨਾਭਾ ਦੇ ਨਵੇਂ ਬੱਸ ਸਟੈਂਡ 'ਚ ਖੜ੍ਹੇ ਹਾਂ। ਕਿਹੜੇ ਕਿਹੜੇ ਮੁੱਦੇ ਨੇ ਜਿਸ ਨੂੰ ਲੈ ਕੇ ਜਿਹੜੇ ਵੋਟਰ ਚਾਹੁੰਦੇ ਨੇ ਵੀ ਕਿਸ ਤਰ੍ਹਾਂ ਦਾ ਉਮੀਦਵਾਰ ਉਹਨਾਂ ਦਾ ਹੋਵੇ? ਕੀ ਲੱਗਦਾ ਜੀ ਕਿ ਕਿਸ ਤਰ੍ਹਾਂ ਦਾ ਉਮੀਦਵਾਰ ਚੁਣਨਾ ਚਾਹੀਦਾ ਆਪਾਂ ਨੂੰ?
ਅਕਾਲੀ ਦਲ ਦਾ ਚੁਣਨਾ ਚਾਹੀਦਾ ਜੀ। ਅਕਾਲੀ ਦਲ ਪੁਰਾਣੀ ਪਾਰਟੀ ਆ ਅਤੇ ਵਿਸ਼ਵਾਸ ਵੀ ਹੈਗਾ ਆਪਾਂ ਨੂੰ ਉਹਨਾਂ 'ਤੇ, ਕੰਮ ਵੀ ਕੀਤੇ ਨੇ ਉਹਨਾਂ ਨੇ ਬਹੁਤ।
ਕੰਮ ਦੇ ਆਧਾਰ ਤੇ ਚੁਣਨਾ ਚਾਹੀਦਾ, ਉਮੀਦਵਾਰ ਕਿਸ ਤਰ੍ਹਾਂ ਦਾ ਹੋਵੇ, ਕਿਹੜੇ ਕਿਹੜੇ ਕੰਮ ਕਰੇ ਉਮੀਦਵਾਰ?
ਉਮੀਦਵਾਰ ਜੀ ਹੁਣ ਆਪ ਵਾਲੀ ਸਰਕਾਰ ਵੀ ਤਾਂ ਕੰਮ ਤਾਂ ਇਹ ਵੀ ਕਰ ਰਹੀ ਆ, ਅਤੇ ਜੇ ਉੱਥੇ ਜਾਣਗੇ ਆਪਣੇ ਬੰਦੀ ਸਿੰਘਾਂ ਦਾ, ਇਹ ਅਕਾਲੀ ਦਲ ਵੀ ਮੁੱਦਾ ਚੁੱਕੂਗਾ ਜੀ ਜਾ ਕੇ ਉੱਥੇ।
ਮਤਲਬ ਪੰਥ ਧਰਮ ਨੂੰ ਪ੍ਰਤੀ ਜਿਹੜਾ ਵੀ ਮੁੱਦਾ ਚੁੱਕੇ ਆਪ ਲੋਕ ਸੰਸਦ ਦੇ ਵਿੱਚ। ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਨਾਭਾ ਵਿਖੇ ਮੌਜੂਦ ਨੇ, ਇੰਤਜ਼ਾਰ ਕਰ ਰਹੇ ਨੇ ਬੱਸਾਂ ਦਾ। ਕਿਸ ਤਰ੍ਹਾਂ ਦਾ ਉਮੀਦਵਾਰ ਚੁਣਨਾ ਚਾਹੀਦਾ, ਫੈਸਲਾ ਲੋਕਾਂ ਨੇ ਕਰਨਾ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ। ਲਗਾਤਾਰ ਇੰਤਜ਼ਾਰ ਕਰਦੇ ਨੇ ਲੋਕ ਜਿਹੜੇ ਨੇ। ਅ, ਕੀ ਲੱਗਦਾ ਜੀ ਕਿ ਕਿੰਨਾ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ, ਕਿੰਨਾ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਬੱਸਾਂ ਨੂੰ ਲੈ ਕੇ?
ਬੱਸਾਂ ਨੂੰ ਲੈ ਕੇ ਕਿੰਨੀ ਕੁ ਦਿੱਕਤ ਆਉਂਦੀ ਹੈ?
ਬੜੀ ਦਿੱਕਤ ਆਉਂਦੀ ਹੈ ਵੀਰ, ਖੜਾਉਂਦੇ ਨਹੀਂ ਹੈਗੇ ਬੱਸਾਂ ਸਰਕਾਰੀ ਵਾਲੇ, ਕਹਿੰਦੇ ਨੇ ਬੁੜੀਆਂ ਤਾਂ ਬਸ ਐਵੇਂ ਤੁਰੀ ਫਿਰਦੀਆਂ ਨੇ।
ਅੱਛਾ, ਬ- ਨਾਲੇ ਕਹਿੰਦੇ ਫ੍ਰੀ ਕਰਤਾ ਬੱਸਾਂ ਨੂੰ, ਅ, ਸਾਰੀਆਂ ਔਰਤਾਂ ਤਾਂ ਬੜੀ ਖੁਸ਼ ਹੋਈਆਂ ਨੇ।
ਖੁਸ਼ ਤਾਂ ਹੋਏ ਨਾ, ਫਿਰ ਹੈਰਾਨ ਵੀ ਬੜੀ ਹੈ ਨਾ, ਖਿਲਾਰਦੇ ਨੇ ਨਾ, ਏਦਾਂ ਤਾਂ ਚੰਗਾ ਕਿਰਾਇਆ ਦੇਣਾ ਚੰਗਾ ਤੀ।
ਹੈਰਾਨਗੀ ਵੱਧ ਗਈ। ਅੱਛਾ,
ਮਿਹਨਤੀ ਬੰਦਾ ਹੋਵੇ, ਇਮਾਨਦਾਰ ਆਦਮੀ ਹੋਵੇ, ਹੋਰ ਸਾਨੂੰ ਕੀ ਚਾਹੀਦਾ?
ਪਿਛਲੇ ਉਮੀਦਵਾਰ ਨੇ ਕਿਸ ਤਰ੍ਹਾਂ ਦਾ ਕੰਮ ਕੀਤਾ?
ਇਹ ਤਾਂ ਲਾਰੇ ਲਾਉਂਦੇ ਨੇ ਜੀ, ਭੁੱਖ ਮਾਰ ਆ ਗਈ, ਕਣਕ ਦੇਤੀ, ਆਟਾ ਦੇਤਾ, ਨੌਕਰੀ ਕਿਸੇ ਨੂੰ ਦਿੰਦੇ ਨਹੀਂ। ਇੱਥੇ ਬੁੜੇ ਰੱਖੇ ਹੋਏ ਨੇ, ਜਿਹੜਾ ਦੀ ਰਿਟਾਇਰਮੈਂਟ ਦੀ ਉਮਰ ਆ, ਉਹਨਾਂ ਨੂੰ ਇੱਥੇ ਨੌਕਰੀ ਤੇ ਰੱਖਿਆ ਹੋਇਆ।
ਠੀਕ ਹੈ, ਰਿਟਾਇਰਮੈਂਟ ਲੇਟ ਕਰ ਰਹੇ ਨੇ।
ਲੇਟ ਲੇਟ ਨਹੀਂ ਕਰਦੇ ਜੀ, ਸੀਨੀਅਰ ਆਪਦੇ ਲਿਹਾਜ਼ੀਆਂ ਨੂੰ ਰੱਖਿਆ ਜਾ ਰਿਹਾ, ਹੋਰ ਨਹੀਂ ਰੱਖਿਆ ਜਾ ਰਿਹਾ ਕਿਸੇ ਨੂੰ ਵੀ। ਜਿਹੜਾ ਕਹਿੰਦੇ ਨੌਕਰੀਆਂ ਦੇਤੀਆਂ, ਉਹ ਉਮਰਾਂ ਚੈੱਕ ਕਰੋ ਜਿਨ੍ਹਾਂ ਦੀਆਂ ਨੌਕਰੀਆਂ ਦਿੱਤੀਆਂ ਨੇ, ਨਗਰ ਕੌਂਸਲ 'ਚ ਜਾ ਕੇ।
ਰੁਜ਼ਗਾਰ ਦਾ ਵੱਡਾ ਮੁੱਦਾ ਤੇ ਅ, ਖਾਸ ਤੌਰ ਤੇ ਜਿਹੜੇ ਇੱਥੇ ਅ, ਬੱਸ ਸਰਵਿਸ ਨੂੰ ਲੈ ਕੇ ਲੋਕ ਨਾਰਾਜ਼ ਨੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਅ, ਜਿਸ ਤਰ੍ਹਾਂ ਜਿਹੜੀ ਇਹ Nabha Patiala ਰੂਟ ਹੈ, ਇਸ ਰੂਟ ਦੇ ਉੱਪਰ ਜਿਹੜੇ ਲੋਕ ਨੇ ਲਗਾਤਾਰ ਸਫ਼ਰ ਕਰਨ ਨੂੰ ਲੈ ਕੇ ਪਰੇਸ਼ਾਨ ਹੁੰਦੇ ਨੇ, ਕਿਉਂਕਿ ਬੱਸਾਂ ਬਹੁਤ ਘੱਟ ਨੇ। ਖਾਸ ਤੌਰ ਤੇ ਵਿਦਿਆਰਥੀ ਜਿਹੜਾ ਵਰਗ ਹੈ, ਵਿਦਿਆਰਥੀ ਵਰਗ ਕਾਫੀ ਪਰੇਸ਼ਾਨ ਹੈ ਬੱਸਾਂ ਦੀ ਸਰਵਿਸ ਨੂੰ ਲੈ ਕੇ ਤੇ ਲਗਾਤਾਰ ਨਾਰਾਜ਼ਗੀ ਜ਼ਾਹਿਰ ਕਰ ਰਿਹਾ। ਅ, ਜਿਹੜੇ ਇੱਥੇ ਲੋਕ ਨੇ, ਵਿਧਾਨ ਸਭਾ ਹਲਕਾ ਨਾਭਾ ਦੇ ਲੋਕ, ਉਹਨਾਂ ਦਾ ਵੱਡਾ ਮੁੱਦਾ ਜਿਹੜਾ ਵਿਕਾਸ ਦਾ ਹੈ। ਉਹਨਾਂ ਦਾ ਕਹਿਣਾ ਵੀ ਜੇਕਰ ਕੋਈ ਐਮਪੀ ਵਿਕਾਸ ਕਰੇਗਾ ਹਲਕੇ ਦਾ ਤਾਂ ਲੋਕ ਅਜਿਹੇ ਇਮਾਨਦਾਰ ਉਮੀਦਵਾਰ ਦੀ ਚੋਣ ਕਰਨ, ਬਾਕੀ ਫੈਸਲਾ ਲੋਕਾਂ ਨੇ ਕਰਨਾ ਹੈ। Sanjeev Kumar, P T C News, Nabha.